ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਆਪਣੀ ਜਵਾਰ ਦਿਖਾਉਣੇ ਆ। ਆਹ ਦੇਖ ਸਕਦੇ ਹੋ ਬਾਈ ਜੀ ਆਪਣੀ ਜਵਾਰ। ਇਹਨੂੰ ਲਗਭਗ ਬਾਈ ਜੀ ਬੀਜੀ ਨੂੰ ਵੀਹ ਦਿਨ ਹੋ ਗਏ। ਤੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗੀ ਤੁਹਾਨੂੰ। ਇਹ ਆਪਾਂ ਬੀ ਬਾਈ ਜੀ ਤਿੰਨ ਕਿੱਲੋ ਕਨਾਲ ਦਾ ਬੀ ਪਾਇਆ ਸੀ ਜਵਾਰ ਦਾ ਇਹ। ਤੇ ਕਣਕ ਵੱਢਣ ਤੋਂ ਬਾਅਦ ਨਾਲ ਦੀ ਨਾਲ ਆਪਾਂ ਰੌਣੀ ਕਰਕੇ ਤੇ ਜਿਹੜੀ ਆਪਾਂ ਸਵਾ ਡੇਢ ਕਿੱਲੇ ਦੇ ਲਗਭਗ ਜਵਾਰ ਹੈਗੀ ਜਿਹੜੀ ਆਪਾਂ ਬੀਜੀ ਹੈ। ਤੇ ਇਸ ਵਾਰੀ ਆਪਾਂ ਇਹਨੂੰ ਪਾਣੀ ਲਾਵਾਂਗੇ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਇਸ ਕਰਕੇ ਜਿਹੜੇ ਜਵਾਰ ਦੇ ਪੱਤੇ ਆ ਬਲ ਰਹੇ ਆ। ਲਗਾਤਾਰ ਚਾਰ ਦਿਨ ਹੋ ਗਏ ਫੁੱਲ ਗਰਮੀ ਪੈ ਰਹੀ ਹੈ। ਤੇ ਐਸ ਐਤਕੀ ਵਾਰੀ ਆਪਾਂ ਆਪਣੀ ਵੀਰਵਾਰ ਨੂੰ ਵਾਰੀ ਹੈ, ਦੋ ਦਿਨਾਂ ਨੂੰ ਲਗਭਗ ਆਪਾਂ ਇਹਦੇ 'ਚ ਪਾਣੀ ਲਾ ਦਿਆਂਗੇ ਤੇ ਰੇਹ ਪਾ ਦਿਆਂਗੇ ਆਪਾਂ ਇਹਦੇ 'ਚ ਯੂਰੀਆ। ਤੇ ਫਿਰ ਆਪਾਂ ਤੁਹਾਨੂੰ ਇਹਦੇ ਹਾਲਾਤ ਦਿਖਾਵਾਂਗੇ। ਇਸ ਟਾਈਮ ਉੱਗਰੀ ਬਹੁਤ ਸੋਹਣੀ ਹੈ। ਗੱਲ ਇਹ ਹੈ ਵੀ ਗਰਮੀ ਕਰਕੇ ਜਿਹੜੀ ਥੋੜ੍ਹੀ ਜਿਹੀ ਉੱਤੋਂ ਉੱਤੋਂ ਮੱਚੀ ਜਾਂਦੀ ਹੈ। ਤੇ ਦੇਖ ਸਕਦੇ ਹੋ ਬਈ, ਬਾਕੀ ਦੀ ਆਪਾਂ ਗੱਲਬਾਤ ਅਗਲੀ ਵੀਡੀਓ 'ਚ ਕਰਾਂਗੇ। ਕੁੱਲ ਮਿਲਾ ਕੇ ਹਾਲਾਤ ਹਜੇ ਤੱਕ ਬਹੁਤ ਵਧੀਆ ਇਹਦੇ ਜਵਾਰ ਦੇ। ਧੰਨਵਾਦ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।